ਸੂਬੇ ਦੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਕੀਤੇ ਜਾ ਰਹੇ ਕੰਮਾਂ ਤੋਂ ਪ੍ਰਭਾਵਿਤ ਹੋ ਕੇ ਅਨੇਕਾਂ ਪਰਿਵਾਰ ਆਮ ਆਦਮੀ ਪਾਰਟੀ ਨਾਲ ਜੁੜ ਰਹੇ ਨੇ। ਇਸੇ ਤਹਿਤ ਅੱਜ ਸਰਪੰਚ ਬੱਬੂ ਡੋਰਾ, ਸਰਪੰਚ ਬਲਦੇਵ ਟੱਪਰੀ ਅਤੇ ਪ੍ਰੇਮ ਸਿੰਘ ਦੀ ਯੋਗ ਅਗਵਾਈ ਹੇਠ ਹਲਕੇ ਦੇ ਪਿੰਡ ਬੋਹੜੀਆਂ ਤੋਂ ਮੌਜੂਦਾ ਗ੍ਰਾਮ ਪੰਚਾਇਤ ਅਤੇ ਦਰਜਨ ਤੋਂ ਵੱਧ ਪਿੰਡ ਵਾਸੀਆਂ ਨੇ ਆਪ ਦਾ ਪੱਲਾ ਫੜਿਆ ਹੈ। ਇਹਨਾਂ ਪਰਿਵਾਰਾਂ ਨੂੰ ਹਲਕਾ ਵਿਧਾਇਕ ਸਰਦਾਰ ਫੌਜਾ ਸਿੰਘ ਸਰਾਰੀ ਵੱਲੋਂ ਪਾਰਟੀ ਵਿੱਚ ਜਿਹੜਾ ਸ਼ਾਮਲ ਕੀਤਾ ਗਿਆ ਹੈ। ਇਸ ਮੌਕੇ ਗੱਲਬਾਤ ਕਰਦਿਆਂ ਹਲਕਾ ਵਿਧਾਇਕ ਸਰਦਾਰ ਫੌਜਾ ਸਿੰਘ ਸਰਾਰੀ ਨੇ ਕਿਹਾ ਕਿ ਸੂਬੇ ਦੇ ਹਰਮਨ ਪਿਆਰੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਦੇ ਪਿਛਲੇ 3 ਸਾਲਾਂ ਦੇ ਅੰਦਰ ਕੀਤੇ ਗਏ ਵਿਕਾਸ ਕੰਮਾਂ ਨੂੰ ਦੇਖ ਕੇ ਹਲਕੇ ਦੇ ਵੱਖ-ਵੱਖ ਪਿੰਡਾਂ ਦੇ ਲੋਕ ਆਪ ਮੁਹਾਰੇ ਹੀ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋ ਰਹੇ ਨੇ।
ਕੀ ਕਹਿਣਾ ਜੀ?
ਬਿਲਕੁਲ ਵਧੀਆ ਜੀ, ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਆਮ ਆਦਮੀ ਪਾਰਟੀ ਦੇ ਪਰਿਵਾਰ 'ਚ ਵਾਧਾ ਹੋਇਆ। ਸ਼੍ਰੀ ਅਰਵਿੰਦ ਕੇਜਰੀਵਾਲ, ਭਗਵੰਤ ਮਾਨ ਦੀ ਸੋਚ ਨੂੰ ਸਲਾਮ, ਕਿਉਂਕਿ ਉਹਨਾਂ ਨੇ ਆਮ ਆਦਮੀ ਪਾਰਟੀ ਇਸੇ ਕਰਕੇ ਬਣਾਈ ਸੀ ਕਿ ਜਿਵੇਂ ਆਪਣੇ ਪੰਜਾਬ ਦੇ ਵਿੱਚ ਦੋ ਰਵਾਇਤੀ ਪਾਰਟੀਆਂ ਸੀ, ਅਕਾਲੀ ਦਲ ਤੇ ਕਾਂਗਰਸ, ਦੋਨਾਂ ਪਾਰਟੀਆਂ ਦੇ ਤਪਾਏ ਹੋਏ ਲੋਕ ਇਕੱਠੇ ਹੋ ਗਏ ਤਾਂ ਆਮ ਆਦਮੀ ਪਾਰਟੀ ਬਣ ਗਈ ਸੀ। ਤਾਂ ਸੱਚ ਦੇ ਮਾਰਗ ਤੇ ਚੱਲਣ ਲਈ ਅੱਜ ਇਹਨਾਂ ਨੇ ਪ੍ਰਣ ਕੀਤਾ। ਸਰਪੰਚ ਸਾਹਿਬ ਖੜੇ ਨੇ, ਪੂਰੇ ਨਾਲ ਮੈਂਬਰ ਪੰਚਾਇਤ ਨੇ ਤੇ ਨਗਰ ਨਿਵਾਸੀ ਨੇ, ਸਾਰਿਆਂ ਨੇ ਇਹ ਪ੍ਰਣ ਕੀਤਾ ਕਿ ਅਸੀਂ ਵੀ ਇਸ ਰਾਹ ਤੇ ਚੱਲਾਂਗੇ। ਕਈ ਵਾਰੀ ਅਕਸਰ ਹੀ ਗੱਲ ਕਰਦਾ ਕਿ ਆਮ ਆਦਮੀ ਪਾਰਟੀ ਦਾ ਜਿਹੜਾ ਰਸਤਾ ਹੈ, ਉਹ ਥੋੜਾ ਮੁਸ਼ਕਲ ਹੈ। ਤਾਂ ਮੁਸ਼ਕਲ ਤੋਂ ਮਤਲਬ ਇਹ ਹੈ ਕਿ ਇਮਾਨਦਾਰੀ ਨਾਲ ਰਹਿਣਾ ਪੈਂਦਾ ਹੈ। ਅੱਜ ਵੀ ਅਸੀਂ ਇੱਥੇ ਹਲਕਾ ਗੁਰੂ ਸਾਹਿਬ ਦੇ ਵਿੱਚ ਮਾਰਕੀਟ ਕਮੇਟੀ ਦੀ ਚੇਅਰਮੈਨ ਸ਼੍ਰੀਮਤੀ ਸੁਸ਼ੀਲ ਭੱਟੀ ਨੂੰ ਕੁਰਸੀ ਤੇ ਬਿਠਾਇਆ, ਉਹਨਾਂ ਦਾ ਸਨਮਾਨ ਕੀਤਾ ਗਿਆ ਕਿ ਜ਼ਿੰਮੇਵਾਰੀ ਦਿੱਤੀ ਗਈ ਤੁਹਾਨੂੰ। ਉੱਥੇ ਵੀ ਕਾਫੀ ਇਕੱਠ ਸੀ, ਇੱਥੇ ਵੀ ਪਿੰਡ ਸਾਰਾ ਇਕੱਠਾ ਹੈ। ਤਾਂ ਪਾਰਟੀ ਵਿੱਚ ਵਾਧਾ ਹੋ ਰਿਹਾ, ਇੱਕ ਚੰਗੀ ਸੋਚ ਨੂੰ ਲੈ ਕੇ ਸਮਾਜ ਅੱਗੇ ਵਧ ਰਿਹਾ ਤੇ ਮੈਨੂੰ ਪੂਰਨ ਉਮੀਦ ਹੈ ਕਿ ਜਿਸ ਤਰ੍ਹਾਂ ਪਿੱਛੇ ਆਮ ਆਦਮੀ ਪਾਰਟੀ ਨੂੰ ਪੰਜਾਬ ਦੇ ਲੋਕਾਂ ਨੇ 92 ਐਮਐਲਏ ਦਿੱਤੇ, ਫਿਰ ਤਿੰਨ ਦੂਜੀਆਂ ਪਾਰਟੀਆਂ ਚੋਂ ਆ ਕੇ 95 ਹੋ ਗਏ।
ਜੀ।
ਕੱਲ ਵੀ ਇਕੱਠ ਸੀਗਾ, ਇਹ ਰਿਕਾਰਡ ਟੁੱਟੇਗਾ, ਕਿਉਂਕਿ ਲੋਕਾਂ ਨੂੰ ਆਪਣੀ ਜ਼ਿੰਦਗੀ ਜਿਉਣ ਲਈ ਜਿਹੜੀਆਂ ਸਰਕਾਰੀ ਸਹੂਲਤਾਂ ਨੇ, ਉਹ ਮਿਲ ਰਹੀਆਂ। ਨੌਕਰੀਆਂ ਬਿਨਾਂ ਰਿਸ਼ਵਤ ਦੇ, ਸਿਹਤ ਸਹੂਲਤਾਂ, ਕਿੰਨੇ ਕਿੰਨੇ ਵੱਡੇ ਉੱਥੇ ਟੈਸਟ ਹੁੰਦੇ ਨੇ, ਫ੍ਰੀ ਹੁੰਦੇ।
ਜੀ।
ਸਰਕਾਰੀ ਸਕੂਲਾਂ ਦਾ ਜਿਹੜਾ ਨਵੀਨੀਕਰਨ ਬਹੁਤ ਵਧੀਆ ਹੋ ਰਿਹਾ। ਸਰਕਾਰੀ ਸਕੂਲਾਂ ਦੇ ਬੱਚੇ ਜਿਹੜੇ ਵੱਡੇ ਵੱਡੇ ਕੰਪੀਟੀਸ਼ਨ ਪਾਸ ਕਰ ਰਹੇ ਨੇ। ਤੋਂ ਜਿਹੜੇ ਮਹਿੰਗੇ ਮਹਿੰਗੇ ਸਕੂਲ ਸੀ, ਉਹਨਾਂ ਨਾਲ ਅਸੀਂ ਡਿਬੇਟ ਕਰਨ ਨੂੰ ਵੀ ਤਿਆਰ ਰਹਿੰਦੇ ਵੀ ਸਾਡੇ ਬੱਚੇ ਤੁਹਾਡੇ ਨਾਲੋਂ ਇੰਟੈਲੀਜੈਂਟ।
ਜੀ।
ਤਾਂ ਕਈ ਸਕੂਲ ਤਾਂ ਬੰਦ ਹੋਣ ਦੀ ਕਗਾਰ ਤੇ ਆ ਗਏ, ਕਿਉਂਕਿ ਜਿਹੜੀਆਂ ਸਰਕਾਰੀ ਸੰਸਥਾਵਾਂ ਨੇ, ਉੱਥੇ ਬਹੁਤ ਵਧੀਆ ਪੜ੍ਹਾਈ ਹੈ ਤੇ ਆਉਣ ਵਾਲੇ ਦਿਨਾਂ 'ਚ ਹੋਰ ਵੀ, ਜਿਸ ਤਰ੍ਹਾਂ ਲਗਭਗ 19 ਕਰੋੜ ਰੁਪਈਆ ਸਕੂਲਾਂ ਤੇ ਅਸੀਂ ਇਸ ਤੋਂ ਪਹਿਲਾਂ ਖਰਚ ਚੁੱਕੇ ਹਾਂ ਹਲਕਾ ਗੁਰੂ ਸਾਹਿਬ।
ਧੰਨਵਾਦ।
ਤੇ ਇੰਨਾ ਵੱਡਾ ਬਜਟ ਹੈ, ਹੋਰ ਵੀ ਅੱਗੇ ਸਿੱਖਿਆ ਵਿਭਾਗ ਦੇ ਵਿੱਚ ਵੱਡਾ ਬਜਟ ਹੈ, ਸਪੋਰਟਸ ਦੇ ਵਿੱਚ ਹੈ, ਹਰੇਕ ਪਿੰਡ ਦੇ ਵਿੱਚ ਸਟੇਡੀਅਮ ਹੋਵੇਗਾ ਤੇ ਛੱਪੜਾਂ ਦਾ ਨਵੀਨੀਕਰਨ ਸੀਚੇਵਾਲ ਰਾਹੀਂ ਹੋ ਰਿਹਾ। ਤਾਂ ਅਜਿਹਾ ਕੋਈ ਕੰਮ ਨਹੀਂ ਜਿਹੜਾ ਲੋਕ ਹਿੱਤ 'ਚ ਨਾ ਹੋਵੇ।
ਜੀ।
ਸਿਰਫ ਇੱਥੇ ਇਹ ਪਾਰਟੀ ਹੈ, ਇਹਦੇ ਵਿੱਚ ਨਿੱਜ ਹਿੱਤ ਛੱਡ ਕੇ ਤੇ ਲੋਕ ਹਿੱਤ ਦੇ ਕੰਮ ਕੀਤੇ ਜਾਂਦੇ।
ਧੰਨਵਾਦ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਰਦਾਰ ਫੌਜਾ ਸਿੰਘ ਸਰਾਰੀ ਸਾਡੇ ਪਿੰਡ ਬਸਤੀ ਬੋਹੜੀਆਂ ਪਹੁੰਚੇ ਨੇ ਜੀ, ਤੇ ਸਾਡੇ ਪਿੰਡ ਪਹੁੰਚਣ ਤੇ ਸਰਦਾਰ ਫੌਜਾ ਸਿੰਘ ਸਰਾਰੀ ਤੇ ਉਹਨਾਂ ਦੇ ਸਾਰੇ ਵਰਕਰਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ ਜੀ। ਅਸੀਂ ਆਮ ਆਦਮੀ ਪਾਰਟੀ ਦੇ ਕੰਮ ਵੇਖ ਕੇ, ਬਹੁਤ ਚੰਗੇ ਸਾਨੂੰ ਉਹਨਾਂ ਦੇ ਲੱਗੇ ਵਿਚਾਰ, ਜੋ ਉਹਨਾਂ ਨੇ ਕੰਮ ਕੀਤੇ ਹੈ, ਤੇ ਉਹਨਾਂ ਨੂੰ ਦੇਖਦੇ ਹੋਏ ਅਸੀਂ ਇਹ ਪਾਰਟੀ ਵਿੱਚ ਸ਼ਾਮਲ ਹੋਏ ਹਾਂ ਜੀ। ਤੇ ਅਸੀਂ ਫੌਜਾ ਸਿੰਘ ਸਰਾਰੀ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਤੇ ਉਹਨਾਂ ਨੇ ਸਾਨੂੰ ਵਿਸ਼ਵਾਸ ਵੀ ਦਿਲਾਇਆ ਕਿ ਸਾਡੇ ਪਿੰਡ ਦੇ ਜਿੰਨੇ ਵੀ ਕੰਮ ਰਹਿੰਦੇ ਆ, ਉਹ ਅਸੀਂ ਕਰਾਂਗੇ ਪਹਿਲ ਦੇ ਆਧਾਰ ਤੇ।
ਹਾਂਜੀ ਬਾਈ ਜੀ, ਕੀ ਕਹਿਣਾ ਚਾਹੁੰਦੇ ਹੋ? ਅੱਜ ਐਮਐਲਏ ਸਾਹਿਬ ਤੁਹਾਡੇ ਪਿੰਡ ਪਹੁੰਚੇ ਸੀ ਤੇ ਤੁਸੀਂ ਪਿੰਡ ਨਿਵਾਸੀ ਹੋਣ ਤੇ ਤੁਹਾਡਾ ਕੀ ਵਿਚਾਰ ਹੈ ਜੀ?
ਸਭ ਤੋਂ ਪਹਿਲਾਂ ਜੀ ਸਤਿ ਸ੍ਰੀ ਅਕਾਲ ਜੀ। ਬਹੁਤ ਬਹੁਤ ਧੰਨਵਾਦ ਜੀ ਐਮਐਲਏ ਸਰਦਾਰ ਫੌਜਾ ਸਿੰਘ ਸਰਾਰੀ ਸਾਹਿਬ ਜੀ ਦਾ, ਜਿਨ੍ਹਾਂ ਨੇ ਅੱਜ ਸਾਡੇ ਪਿੰਡ ਦੇ ਵਿੱਚ ਸਾਡੇ ਨਾਲ ਰੂਬਰੂ ਹੋ ਕੇ ਸਾਡੀਆਂ ਮੁਸ਼ਕਲਾਂ ਨੂੰ ਸੁਣਿਆ। ਤੇ ਅੱਜ ਅਸੀਂ ਉਹਨਾਂ ਦੀ ਪਾਰਟੀ ਨੂੰ ਜੁਆਇਨ ਕਰਨ ਦਾ ਸਭ ਤੋਂ ਵੱਡਾ ਕਾਰਨ ਇਹ ਸੀ ਕਿ ਉਹ ਅੱਜ ਬਹੁਤ ਵਧੀਆ ਪੰਜਾਬ ਸਰਕਾਰ ਦਾ ਕੰਮ ਹੋ ਰਿਹਾ ਕਿ ਨਸ਼ੇ ਦੇ ਵਿਰੁੱਧ ਬਹੁਤ ਤਗੜੀ ਮਾਤਰਾ ਦੇ ਵਿੱਚ ਅੱਗੇ ਵਧਦੇ ਜਾ ਰਹੇ ਨੇ। ਔਰ ਦੂਜੀ ਗੱਲ ਹੈ ਕਿ ਸਾਡੇ ਪਿੰਡ ਦਾ ਸਭ ਤੋਂ ਵੱਡਾ ਏਮ ਇਹ ਹੈਗਾ ਸੀ, ਖਾਸ ਕਰਕੇ ਮੇਰਾ ਔਰ ਨੌਜਵਾਨਾਂ ਦਾ, ਕਿ ਅਸੀਂ ਇੱਕ ਨੌਜਵਾਨ ਸਰਪੰਚ ਬਣਾਈਏ ਤੇ ਉਹਨਾਂ ਤੋਂ ਅਸੀਂ ਆਪਦੇ ਪਿੰਡ ਦੇ ਜੋ ਰਹਿੰਦੇ ਕੰਮ ਨੇ ਕਰਵਾ ਸਕੀਏ ਜੀ। ਔਰ ਉਹ ਸੁਪਨਾ ਸਾਡਾ ਪੂਰਾ ਹੋ ਗਿਆ। ਬਾਕੀ ਕੰਮ ਰਹਿੰਦੇ ਆ, ਉਹ ਸਾਨੂੰ ਪੂਰੀ ਉਮੀਦ ਹੈ, ਪੂਰਾ ਵਿਸ਼ਵਾਸ ਹੈ ਕਿ ਸਰਦਾਰ ਫੌਜਾ ਸਿੰਘ ਸਰਾਰੀ ਸਾਹਿਬ ਜੀ ਸਾਰੇ ਕੰਮ ਕਰਨਗੇ ਜੀ।